ਇੱਕ ਵਾਰ ਪੰਜਾਬ ਦੇ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਮਾਨ ਸਾਹਿਬ ਦੀ ਸਰਕਾਰ ਦਾ ਤੁਹਾਡੇ ਨਾਲ ਵਾਅਦਾ, ਮੰਡੀ ਚੋਂ ਕੱਲਾ ਕੱਲਾ ਦਾਣਾ ਐਮਐਸਪੀ ਦੇ ਉੱਤੇ ਚੱਕ ਰਹੇ ਆ ਔਰ ਚੌਵੀ ਘੰਟੇ ਦੇ ਵਿੱਚ ਵਿੱਚ ਪੇਮੈਂਟ ਕਿਸਾਨ ਦੇ ਖਾਤੇ 'ਚ ਪਾ ਕੇ ਅ, ਇੱਕ ਵਾਅਦਾ ਆਪਣਾ ਨਿਭਾ ਰਹੇ ਆ। ਸੋ ਅ, ਲਗਾਤਾਰ ਜਿਹੜੇ ਦਿਨ ਬਚਦੇ ਉਹਦੇ ਅੰਦਰ ਅ, ਮਤਲਬ ਜਿਹੜੀ ਉਹ ਪ੍ਰੋਕਿਉਰਮੈਂਟ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਪੰਜਾਬ ਹੀ ਅ, ਤੁਹਾਡੀ ਜਾਣਕਾਰੀ ਦੇ ਲਈ, ਕਿਉਂਕਿ ਇਸ ਵਾਰ ਜਿਹੜੀ ਫਸਲ ਹੈ, ਜਿਹੜਾ ਕਣਕ ਦਾ ਸੀਜ਼ਨ ਤੀਹ ਕੁ ਦਿਨ ਚੱਲਦਾ ਸੀਗਾ, ਇਸ ਵਾਰ ਸੋਲਾਂ ਸਤਾਰਾਂ ਦਿਨ ਦੇ ਵਿੱਚ ਸਾਰੀ ਕਣਕ ਪੰਜਾਬ ਦੇ ਖੇਤਾਂ 'ਚ, ਪੰਜਾਬ ਦੀ ਮੰਡੀ 'ਚ ਆ ਗਈ ਹੈ। ਥੋੜਾ ਜਿਹਾ ਮੌਸਮ ਵੀ ਵਿੱਚ ਖਰਾਬ ਰਿਹਾ, ਉਹਦੇ ਕਰਕੇ ਵੀ ਕਿਸਾਨ ਥੋੜਾ ਜਿਹਾ ਪੈਨਿਕ ਹੋਇਆ, ਡਰਿਆ ਤੇ ਜਲਦੀ ਜਲਦੀ ਮੰਡੀ 'ਚ ਆਈਏ। ਸੋ ਅ, ਦੋ ਗੱਲਾਂ ਮੁੱਖ ਤੌਰ ਤੇ ਕਿਸਾਨ ਦੀਆਂ ਬੜੀਆਂ ਰੋਸ਼ਨ ਨੇ। ਪੇਮੈਂਟ ਉਹਦੀ ਅ, ਫਸਲ ਅ, ਸਹੀ ਟਾਈਮ ਤੇ ਖਰੀਦੀ ਜਾ ਰਹੀ ਹੈ। ਸੈਕੰਡ, ਪੈਸੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਰਿਲੀਜ਼ ਉਹਦੇ ਖਾਤੇ 'ਚ ਹੋ ਰਿਹਾ। ਲਿਫਟਿੰਗ ਵੀ ਅਸੀਂ ਅ, ਛਿਆਲੀ ਲੱਖ ਐਮਟੀ ਕਰ ਲਈ ਆ, ਦੋ ਚਾਰ ਪੰਜ ਦਿਨਾਂ ਦੇ ਅੰਦਰ ਹੋਰ ਲਿਫਟਿੰਗ ਜਿਹੜੀ ਕੰਪਲੀਟ ਕਰ ਦਿਆਂਗੇ।
ਲਿਫਟਿੰਗ ਨੂੰ ਲੈ ਕੇ ਜੀ ਠੇਕੇਦਾਰ ਹੈਗਾ ਜਿਹੜਾ, ਉਹ ਤੇ ਦੋਸ਼ ਲੱਗੇ ਸੀ ਕਿ ਉਹਨੇ ਗ- ਗੱਡੀਆਂ ਵੱਧ ਦਿਖਾ ਕੇ ਠੇਕਾ ਲਿਆ, ਤੇ ਇਸ ਬਾਰੇ ਜਦੋਂ ਅਸੀਂ ਡੀਐਫਸਓ ਸਾਹਿਬ ਨੂੰ ਪੁੱਛਿਆ, ਉਹਨਾਂ ਨੇ ਸਾਹਮਣਾ ਕਰਤਾ, ਪਰ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਕਿਹਾ ਕਿ ਗੱਡੀਆਂ ਸਾਨੂੰ ਨਹੀਂ ਦਿਖਾਈ ਦੇ ਰਹੀਆਂ। ਸਾਰੇ ਮੰਨ ਰਹੇ ਨੇ ਪਰ ਉਹ ਨਹੀਂ ਮੰਨ ਰਹੇ। ਲਿਸਟ ਮੰਗੀ ਗਈ ਗੱਡੀਆਂ ਦੀ ਵੀ ਲਿਸਟ ਦੇ ਦਿਓ ਸਾਨੂੰ ਵੀ ਕਿਹੜੀਆਂ ਗੱਡੀਆਂ ਕਿਹੜੇ ਨੰਬਰ ਹੈਗੇ ਆ, ਪਰ ਉਹ ਵੀ ਸਾਥੋਂ ਪਹਿਲਾਂ ਹਾਂ ਕਰਤੀ, ਬਾਅਦ ਦੇ ਵਿੱਚ ਲਿਸਟ ਨਹੀਂ ਦਿੱਤੀ ਗਈ ਜੀ।
ਦੇਖੋ, ਮੈਂ ਤੇ ਇਹ ਗੱਲ ਕਵਾਂਗਾ ਵੀ ਆਪਾਂ ਉਹ ਕਹਿੰਦੇ ਆ ਨਾ ਵੀ ਅ, ਅੰਬ ਚੂਪਣੇ ਆ, ਗਿੜਕਾ ਨਹੀਂ ਗਿਣਨੇ ਆ। ਸਾਨੂੰ ਤਾਂ ਮੰਡੀ ਦੇ ਵਿੱਚੋਂ ਲਿਫਟਿੰਗ ਚਾਹੀਦੀ ਆ। ਸਾਡੇ ਭਾਣੀ ਉਹ ਗੱਡੀ ਉੱਥੋਂ ਲੈ ਕੇ ਆਵੇ, ਉੱਥੋਂ ਲੈ ਕੇ ਆਵੇ। ਜਿਹੜਾ ਵੀ ਸਰਕਾਰ ਦੇ ਇਸ ਰੂਲ ਦੀ ਵਾਇਲੇਸ਼ਨ ਕਰੇਗਾ, ਚਾਹੇ ਠੇਕੇਦਾਰ ਹੋਵੇ, ਕੋਈ ਵੀ ਆ, ਚੱਕ ਕੇ ਬਾਹਰ ਮਾਰਾਂਗੇ ਅਸੀਂ। ਰਾਈਟ ਟਾਈਮ ਤੇ ਲਿਫਟਿੰਗ ਜਿਹੜੀ ਆ ਉਹ ਮੰਡੀਆਂ ਦੇ ਵਿੱਚੋਂ ਕੰਪਲੀਟ ਕਰ ਦੇਣੀ ਆ, ਕੋਈ ਚਿੰਤਾ ਵਾਲੀ ਗੱਲ ਨਹੀਂ।
ਮੰਡੀ ਦੇ ਹਾਲਾਤ ਬਦ ਤੋਂ ਬੱਤਰ ਹੈ, ਜਿਵੇਂ ਪਹਿਲਾਂ ਸੀ ਉਵੇਂ ਹੀ ਹੈ। ਸਟ੍ਰਾਈਕ ਵੀ ਹੋ ਗਈ, ਡੀਸੀ ਸਾਹਿਬ ਨਾਲ ਮੀਟਿੰਗਾਂ ਹੋ ਗਈਆਂ, ਐਸਡੀਐਮ ਮੰਡੀ ਵਿਜ਼ਿਟ ਕਰ ਗਈ ਤੇ ਅੱਜ ਮੰਤਰੀ ਵੀ ਗੋਂਗਲੂਆਂ ਤੋਂ ਮਿੱਟੀ ਝਾੜ ਗਿਆ। ਐਕਚੁਅਲ ਜਿਹੜੇ ਟੈਂਡਰ ਪਾਉਣ ਸਮੇਂ ਗੱਡੀਆਂ ਦੇ ਨੰਬਰ ਦਿੱਤੇ ਸੀ ਤੇ ਗੱਡੀਆਂ ਦੀ ਗਿਣਤੀ ਕਰਾਈ ਸੀ, ਉਹਨਾਂ ਦੇ ਵਿੱਚੋਂ ਇਹਨਾਂ ਕੋਲੇ ਦਸ ਪਰਸੈਂਟ ਵੀ ਹੈ ਨਹੀਂ ਗੀਆਂ। ਇਹਨੇ ਅਠਾਹਠ ਗੱਡੀਆਂ ਵਿਖਾ ਕੇ ਟੈਂਡਰ ਲਿਆ ਜਿਹੜਾ ਸਾਡਾ ਠੇਕੇਦਾਰ ਹੈ, ਤੇ ਗੱਡੀਆਂ ਦੇ ਕੋਲੇ ਮੌਕੇ ਤੇ ਤਿਆਰ ਅਠਾਰਾਂ ਵੀ ਹੈ ਨਹੀਂ ਗੀਆਂ। ਜੇਕਰ ਅਠਾਹਠ ਗੱਡੀਆਂ ਹੁਣ ਮੰਨ ਕੇ ਚਲੋ, ਜੇ ਹਜ਼ਾਰ ਗੱਟਾ ਵੀ ਇੱਕ ਗੱਡੀ ਲਈ ਜਾਂਦੀ ਹੈ ਤਾਂ ਟੋਟਲ ਮੰਡੀਆਂ ਦੇ ਵਿੱਚੋਂ ਰੋਜ਼ ਦਾ ਅਠਾਹਠ ਹਜ਼ਾਰ ਗੱਟਾ ਚੱਕੀ ਦਾ, ਤੁਸੀਂ ਪੰਜਾਹ ਹੀ ਰੱਖ ਲਓ ਤੇ ਗੱਟਾ ਪੰਦਰਾਂ ਹਜ਼ਾਰ ਚੱਕੀ ਦਾ। ਕਿਸਾਨ ਫਾਹੇ ਚੜਿਆ ਹੋਇਆ, ਨਾ ਤਾਂ ਕਿਸਾਨ ਕੋਲੇ ਘਰੇ ਸਟਾਕ ਕਰਨ ਨੂੰ ਜਗ੍ਹਾ ਹੈ ਤੇ ਨਾ ਮੰਡੀ 'ਚ ਲਾਉਣ ਨੂੰ ਜਗ੍ਹਾ, ਤੋਂ ਉਦੋਂ ਔਖੀ ਹੈ ਸਾਡੀ ਲੇਬਰ।
ਇਹ ਕਹਿੰਦੇ ਲਿਫਟਿੰਗ ਆ ਕੇ ਅਸੀਂ ਅ, ਅ, ਅੰਬ ਗਿਣ ਅੰਬ ਖਾਣੇ ਆ ਕਿ ਕਹਿੰਦੇ ਆ ਕਿ ਅ, ਗੁਠਲੀਆਂ ਗਿਰਨੀਆਂ ਹੈਗੀਆਂ ਵੀ ਅਸੀਂ ਆਪੇ ਚੱਕ ਦਾਂਗੇ।
ਨਹੀਂ, ਉਹ ਤਾਂ ਗੱਲ ਕਰਕੇ ਉਹ ਛਡਾ ਗਿਆ ਆਪਦਾ ਖਹਿੜਾ। ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਾ ਵੀ ਗੋਂਗਲੂਆਂ ਦਾ ਮਿੱਟੀ ਝਾੜਨ ਵਾਲੀ ਗੱਲ ਬਣ ਗਈ। ਐਸ ਚਲੋ ਜਿੰਨਾ ਚਿਰ ਮੰਡੀ ਜਿਹੜੀ ਮੇਨ ਹੈ ਉਹਦਾ ਫੜ ਵਿਹਲਾ ਨਹੀਂ ਹੁੰਦਾ, ਤੇ ਜਿਹੜੇ ਸਾਡੇ ਕਿਸਾਨਾਂ ਦੀ ਕਣਕ ਘਰਾਂ 'ਚ ਪਈ ਆ, ਉਹ ਜਦੋਂ ਫੜ ਵਿਹਲਾ ਹੋਊਗਾ ਤਾਂ ਲਊ ਨਾ। ਫੜ ਸਾਡੇ ਕੋਲੇ ਵਿਹਲਾ ਹੈ ਨਹੀਂ, ਲਿਫਟਿੰਗ ਸਾਡੀ ਦਾ ਜਮਾਂ ਜ਼ੀਰੋ ਹੈ।
ਮੰਡੀ ਬੋਰਡ ਰੌਲਾ ਪਾ ਰਿਹਾ, ਆੜ੍ਹਤੀ ਐਸੋਸੀਏਸ਼ਨ ਰੌਲਾ ਪਾ ਰਹੀ ਹੈ, ਜ਼ਿਮੀਂਦਾਰ ਰੌਲਾ ਪਾ ਰਿਹਾ ਤੇ ਸਾਡੀ ਲੇਬਰ ਰੌਲਾ ਪਾ ਰਹੀ ਹੈ, ਤੇ ਪਰ ਲੱਦਾ ਤਾਂ ਮਾਲ ਤਾਂ ਗੱਡੀਆਂ 'ਚ ਹੀ ਲੱਦਿਆ ਜਾਣਾ। ਜੇ ਇਹ ਟਰਾਲੀਆਂ ਨੂੰ ਅਲਾਉ ਕਰਨ ਖੁੱਲੀ ਮੰਡੀ, ਜਿਵੇਂ ਹੁਣ ਤੱਕ ਪਹਿਲਾਂ ਚੱਕਦੇ ਰਹੇ ਆ ਉਵੇਂ ਚੱਕਦੇ ਰਹਿਣ, ਤਾਂ ਮੰਡੀ ਦੀ ਸਮੱਸਿਆ ਹੀ ਨਹੀਂ ਆਉਂਦੀ।
ਭਰੋਸਾ ਹੈ ਜਿਵੇਂ ਕਹਿ ਕੇ ਗਏ ਆ ਵੀ ਅਸੀਂ?
ਨਹੀਂ ਜੀ, ਨਹੀਂ, ਕੋਈ ਭਰੋਸਾ ਨਹੀਂ, ਕੋਈ ਭਰੋਸਾ ਨਹੀਂ ਜਮਾਂ ਹੀ। ਇਹ ਤਾਂ ਸਾਰਾ ਕੁਝ ਬਸ ਮਿਲੀ ਭੁਗਤੀ ਹੈ। ਇੱਕ ਸਿਰਫ ਉਹਨੇ ਆਪਦਾ ਟੂਰ ਪਾਤਾ, ਉਹ ਫੂਡ ਮੰਤਰੀ ਹੋਣ ਕਰਕੇ ਇੱਕ ਆਪਦਾ ਉਹ ਨਾਅਰਾ ਬੁਲੰਦ ਕਰ ਗਿਆ ਵੀ ਮੈਂ ਮੰਡੀ ਵਿਜ਼ਿਟ ਕਰਕੇ ਆਂ ਜੀ, ਬਹੁਤ ਚੰਗਾ ਕੰਮ ਚੱਲਦਾ, ਪਰ ਕੰਮ ਜ਼ੀਰੋ ਪਰਸੈਂਟ ਹੈ। ਯੂਨੀਵਰਸਿਟੀ।
ਮੈਂ ਹਰਪ੍ਰੀਤ ਸਿੰਘ, ਜ਼ਿਲ੍ਹਾ ਪ੍ਰਧਾਨ ਬੀਕੇਯੂ ਮਾਲਵਾ ਹੀਰਕੇ ਦਾ।
ਕੀ ਹਾਲਾਤ ਨੇ ਮੰਡੀ ਦੇ ਲਿਫਟਿੰਗ ਦੇ?
ਮੰਡੀ ਦੇ ਹਾਲਾਤ ਜੀ ਤੁਹਾਡੇ ਸਾਹਮਣੇ ਹੈ, ਦੇਖੋ ਕਿੰਨੀਆਂ ਧਾਂਗਾਂ ਲੱਗੀਆਂ ਹੋਈਆਂ, ਜੋ ਕਿ ਅੱਜ ਮੰਤਰੀ ਸਾਹਿਬ ਆਏ ਸੀਗੇ, ਉਹ ਗੋਂਗਲੂਆਂ ਤੋਂ ਮਿੱਟੀ ਜੀ ਝਾੜ ਗਏ ਆ। ਉਹ ਟਰੱਕ ਦੇ ਚ ਖੜ ਕੇ ਇੱਕ ਬਸ ਬਾਈਟ ਜੀ ਕਰਾ ਗਏ ਆ ਵੀ ਬਸ ਲਿਫਟਿੰਗ ਚਾਲੂ ਹੈ ਜੀ। ਤੇ ਆਹ ਧਾਂਗਾ ਵੇਖੋ ਤੁਹਾਡੇ ਸਾਹਮਣੇ ਕਿੰਨੀਆਂ ਕਿੰਨੀਆਂ ਲੱਗੀਆਂ ਹੋਈਆਂ ਜੀ ਬਸ।
ਭਰੋਸਾ ਹੈ ਜਿਸ ਤਰ੍ਹਾਂ ਦੇ ਨਾਲ ਕਹਿ ਕੇ ਗਏ ਨੇ ਕਿ ਅਸੀਂ ਜਲਦੀ ਖਾਲੀ ਕਰਾ ਦਾਂਗੇ?
ਤੇ ਭਰੋਸਾ ਹੀ ਹੁੰਦਾ ਜੀ, ਇਹ ਪਹਿਲੇ ਖਾਲੀ ਹੋ ਜਾਂਦੀਆਂ ਬਸ, ਇਹ ਤਾਂ ਮਾੜਾ ਮੋਟਾ ਲਾਰਾ ਲੱਪਾ ਜਿਹਾ ਲਾ ਕੇ ਜੀ।
ਤਾਂ ਮੁਸ਼ਕਲ ਕਿੰਨੀ ਆਉਂਦੀ ਹੈਗੀ ਹੈ ਜਿਸ ਤਰ੍ਹਾਂ ਦੇ
ਮੁਸ਼ਕਲ ਤਾਂ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖ ਸਕਦੇ ਹੋ, ਮੁਸ਼ਕਲ ਬਹੁਤ ਹੈ ਜੀ। ਵਿਚਾਰੀ ਲੇਬਰ ਵੀ ਖਰਾਬ ਹੋ ਰਹੀ ਆ, ਕਿਸਾਨ ਤਾਂ ਉਦੋਂ ਜ਼ਿਆਦਾ ਪਰੇਸ਼ਾਨ ਹੋ ਰਹੇ ਆ।